ਹਰੇਕ ਇਨਸਾਨ ਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਆਪਣੇ ਪਰਿਵਾਰ ਦੇ ਨਾਲ ਕਿਸੇ ਵਧੀਆ ਥਾਂ ਤੇ ਘੁੰਮਣ ਜਾਇਆ ਜਾਵੇ ਜਾਂ ਫਿਰ ਕਿਤੇ ਵਧੀਆ ਪਰਿਵਾਰ ਦੇ ਨਾਲ ਲੰਚ ਜਾਂ ਡਿਨਰ ਕੀਤਾ ਜਾਵੇ। ਜੇਕਰ ਤੁਸੀਂ ਵੀ ਪਰਿਵਾਰ ਦੇ ਨਾਲ ਕਿਤੇ ਵਧੀਆ ਲੰਚ ਜਾਂ ਡਿਨਰ ਕਰਨ ਜਾਣ ਦਾ ਪਲਾਨ ਬਣਾ ਰਹੇ ਹੋ, ਤਾਂ ਤੁਹਾਡੇ ਲਈ ਖੁਸ਼ਖਬਰੀ ਹੈ ਕਿ ਹੁਣ ਫਗਵਾੜਾ ਦੇ ਵਿੱਚ ਹਰਗੋਬਿੰਦ ਨਗਰ ਡੋਮੀਨੋਜ਼ ਦੇ ਬਿਲਕੁਲ ਉੱਪਰ ਖੁੱਲ੍ਹ ਗਿਆ ਹੈ Basant Ice Cream and Restaurant, ਜਿੱਥੇ ਤੁਸੀਂ ਵਧੀਆ ਫੂਡ ਪਰਿਵਾਰ ਦੇ ਨਾਲ ਇੰਜੋਏ ਕਰ ਸਕਦੇ ਹੋ। ਅੱਜ ਫਗਵਾੜਾ ਦੇ ਵਿੱਚ ਬਸੰਤ ਰੈਸਟੋਰੈਂਟ ਦੀ ਸ਼ੁਰੂਆਤ ਹੋਈ ਹੈ, ਜਿਸ ਦਾ ਉਦਘਾਟਨ ਕਰਨ ਦੇ ਲਈ ਸੰਸਦ ਮੈਂਬਰ ਰਾਜਕੁਮਾਰ ਚੱਬੇਵਾਲ ਪਹੁੰਚੇ ਔਰ ਇਸ ਮੌਕੇ ਤੇ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਹਰਜੀ ਮਾਨ ਵੀ ਮੌਜੂਦ ਰਹੇ ਨੇ।
ਫਗਵਾੜੇ ਵਿੱਚ ਬਸੰਤ ਦਾ ਜਿਹੜਾ ਸਾਡਾ ਆਊਟਲੈਟ ਖੁੱਲ੍ਹਿਆ, ਉਸ ਦੀਆਂ ਜਿੱਥੇ ਸਾਰੀ ਬਸੰਤ ਫੈਮਿਲੀ ਨੂੰ ਬਹੁਤ-ਬਹੁਤ ਮੁਬਾਰਕਾਂ, ਮੇਰੇ ਛੋਟੇ ਭਰਾ ਮਿੰਟਾ ਜੀ ਤੇ ਉਹਨਾਂ ਦੇ ਸਮੁੱਚੇ ਪਰਿਵਾਰ ਨੂੰ ਬਹੁਤ-ਬਹੁਤ ਵਧਾਈ। ਔਰ ਮੈਂ ਸਮਝਦਾ ਕਿ ਬਸੰਤ ਆਊਟਲੈਟ ਦੀ ਫਗਵਾੜੇ ਵਿੱਚ ਬਹੁਤ ਵੱਡੀ ਡਿਮਾਂਡ ਵੀ ਸੀ ਤੇ ਜ਼ਰੂਰਤ ਵੀ ਸੀ। ਤੇ ਨਾਲ ਹੀ ਸਾਡੇ ਭੈਣ ਜੀ ਹੁਣੀ ਪ੍ਰਿਆ ਜੀ, ਪ੍ਰਿਆ ਮਾਨਖੰਡ ਜੀ, ਉਹਨਾਂ ਨੂੰ ਵੀ ਬਹੁਤ, ਹਾਂਜੀ ਸੌਰੀ ਪਾਇਲ, ਪਾਇਲ, ਅੱਛਾ ਪ੍ਰਿਆ ਭੈਣ ਜੀ ਦਾ ਨਾਮ ਹੈ, ਠੀਕ ਹੈ, ਪ੍ਰਿਆ ਤੇ ਸਾਡੇ ਭੈਣ ਜੀ ਪਾਇਲ ਜੀ, ਪਾਇਲ ਮਾਨਖੰਡ ਜੀ, ਦੋਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਉਹਨਾਂ ਦੇ ਪਰਿਵਾਰ ਨੂੰ ਵੀ ਮੁਬਾਰਕਬਾਦ।
ਪਾਇਲ ਮਾਨਖੰਡ, ਪ੍ਰਿਆ ਮੇਰੀ ਵਾਈਫ ਦਾ ਨਾਮ ਹੈ।
ਸੋ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਹੈ ਕਿ ਸਾਡਾ ਜਿਹੜਾ ਆਊਟਲੈਟ ਖੁੱਲ੍ਹਿਆ, ਇਹ ਜਿਹੜਾ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ। ਔਰ ਮੇਰੇ ਨਾਲ ਸਾਡੇ ਇਸ ਹਲਕੇ ਦੇ ਇੰਚਾਰਜ, ਨਵ ਨਿਯੁਕਤ ਹਲਕਾ ਇੰਚਾਰਜ ਸਾਡੇ ਹਰਨੂਰ ਹਰਜੀਮਾਨ ਜੀ, ਉਹ ਵੀ ਮੇਰੇ ਨਾਲ ਮੌਜੂਦ ਨੇ, ਸਾਡੇ ਮੇਅਰ ਸਾਹਿਬ ਮੌਜੂਦ ਨੇ ਰਾਮਪਾਲ ਉੱਪਲ ਜੀ, ਤੇ ਸਾਡੇ ਕੌਂਸਲਰ ਸਾਰੇ ਇੱਥੇ ਮੌਜੂਦ ਨੇ, ਮੈਂ ਡਿਪਟੀ ਮੇਅਰ ਜੀ ਸਾਡੇ ਸੂਦ ਸਾਹਿਬ। ਸੋ ਸਾਰਿਆਂ ਵੱਲੋਂ ਆਪ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਸਾਡੇ ਜ਼ਿਲ੍ਹਾ ਪ੍ਰਧਾਨ ਜੀ, ਉਹ ਵੀ ਉਚੇਚੇ ਤੌਰ ਤੇ ਅੱਜ ਸਾਡੇ ਸਰਬਜੀਤ ਜੀ ਸਾਡੇ 'ਚ ਪਹੁੰਚੇ ਨੇ, ਕਿੱਥੇ ਪ੍ਰਧਾਨ ਜੀ ਅੱਗੇ ਆਓ, ਉਹਨਾਂ ਨੂੰ ਵੀ ਬਹੁਤ ਮੁਬਾਰਕਬਾਦ।
ਆਓ ਆਓ।
ਨਵ ਨਿਯੁਕਤ ਵੀ ਨੇ ਤੇ ਸਾਡਾ ਆਊਟਲੈਟ ਵੀ ਨਵਾਂ ਹੀ ਹੈ। ਤੇ ਮੈਂ ਮਿੰਟਾ ਜੀ ਨੂੰ ਭਰੋਸਾ ਦਵਾਉਂਦਾ ਕਿ ਸਾਡੀ ਟੀਮ ਸਾਰੀ ਬਹੁਤ ਅੱਛੀ ਹੈ ਤੇ ਤੁਹਾਨੂੰ ਇੱਥੇ ਕੋਈ ਵੀ ਸਮੱਸਿਆ ਜਿਹੜੀ ਹੈ ਨਹੀਂ ਆਉਣ ਦੇਵਾਂਗੇ ਤੇ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੋਗੇ।
ਨਹੀਂ ਨਹੀਂ, ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਸਰ
ਬਹੁਤ ਬਹੁਤ ਵਧਾਈ। ਬਹੁਤ।
ਡਾਕਟਰ ਚੱਬੇਵਾਲ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰ ਰਿਹਾ, ਜਿਨ੍ਹਾਂ ਨੇ ਇੱਥੇ ਆ ਕੇ ਆਪਣੇ ਚਰਨ ਪਾ ਕੇ ਸਾਨੂੰ ਆਸ਼ੀਰਵਾਦ ਦਿੱਤਾ, ਸਾਡੀ ਫੈਮਿਲੀ ਨੂੰ ਆਸ਼ੀਰਵਾਦ ਦਿੱਤਾ। ਇਹ ਮੇਰਾ ਬਵੰਜਵਾਂ ਆਊਟਲੈਟ ਹੈ। ਇਸ ਤੋਂ ਪਹਿਲੇ ਪੰਜਾਬ, ਹਰਿਆਣਾ, ਹਿਮਾਚਲ ਚ ਖੋਲੇ ਆਊਟਲੈਟ ਸਾਰੇ। ਡਾਕਟਰ ਸਾਹਿਬ ਨੂੰ ਮੈਂ ਸਪੈਸ਼ਲ ਰਿਕੁਐਸਟ ਕੀਤੀ, ਇਹਦਾ ਤੁਸੀਂ ਉਦਘਾਟਨ ਤੁਸੀਂ ਕਰਨਾ ਆ ਕੇ। ਮੈਂ ਉਦਘਾਟਨ ਇਹਦਾ ਪੰਦਰਾਂ ਦਿਨ ਲੇਟ ਕੀਤਾ, ਸਿਰਫ ਡਾਕਟਰ ਸਾਹਿਬ ਦੀ ਬਿਜ਼ੀ ਸੀਗੇ। ਡਾਕਟਰ ਸਾਹਿਬ ਨੇ ਅੱਜ ਆਪਣੇ ਕੀਮਤੀ ਸਮਾਂ ਕੱਢ ਕੇ ਵਿੱਚੋਂ ਦੀ ਜੋ ਟਾਈਮ ਦਿੱਤਾ, ਮੈਂ ਉਹਨਾਂ ਲਈ ਤਹਿ ਦਿਲੋਂ ਧੰਨਵਾਦ ਆ ਤੇ ਤੁਹਾਡਾ ਬਹੁਤ ਬਹੁਤ thank you ਸਾਰਿਆਂ ਦਾ। ਬਾਕੀ ਸਾਰੇ ਜਿੰਨੇ ਮੇਰੇ ਸੱਜਣ ਮਿੱਤਰ, ਮੇਅਰ ਸਾਹਿਬ, ਇੰਚਾਰਜ ਸਾਹਿਬ, ਪ੍ਰਧਾਨ ਸਾਹਿਬ, ਡਿਪਟੀ ਮੇਅਰ ਸਾਹਿਬ, ਸਭ ਦਾ ਇੱਥੇ ਸਵਾਗਤ ਹੈ। ਮੈਂ ਕਿਸੇ ਦਾ ਨਹੀਂ ਨਾਮ ਲੈ ਸਕਿਆ ਤਾਂ ਸੌਰੀ। ਸਾਰਿਆਂ ਨੂੰ ਮੈਂ ਸਭ ਦਾ ਇੱਥੇ welcome ਕਰਦਾ ਤੇ ਸਭ ਦਾ thank you ਕਰਦਾ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਸਰ?
ਸ਼ਹਿਰ ਵਾਸੀਆਂ ਨੂੰ ਅਪੀਲ ਹੈ, ਇੱਕ ਵਾਰੀ ਆਓ, ਵੈਜੀਟੇਰੀਅਨ ਸਪੌਟ ਖੁੱਲ੍ਹਿਆ ਪੂਰਾ ਔਰ ਅ, ਜੋ ਲੋਕਾਂ ਦੀ ਅੱਜਕੱਲ੍ਹ ਜ਼ਿਆਦਾ ਡਿਮਾਂਡ ਹੈ, ਹਰ ਤਰ੍ਹਾਂ ਦਾ ਫੂਡ ਅਵੇਲੇਬਲ ਹੈ। ਇੱਕ ਵਾਰੀ ਆਓ, ਇੱਥੇ ਟੇਸਟ ਕਰੋ ਔਰ ਜੇ ਸਾਡੀ ਕੋਈ ਕਮੀ ਪੇਸ਼ੀ ਹੋਏ ਤਾਂ ਸਾਨੂੰ ਦੱਸ ਕੇ ਜਾਓ। ਅਦਰਵਾਈਜ਼ ਸਾਡੀ ਕੋਸ਼ਿਸ਼ ਪੂਰੀ ਰਹੇਗੀ, ਜਿਵੇਂ ਬਾਕੀ ਜਗ੍ਹਾ ਤੇ ਅਸੀਂ ਆਪਣਾ ਬੈਸਟ ਸਰਵ ਕਰਦੇ ਹਾਂ, ਇੱਥੇ ਵੀ ਅਸੀਂ ਆਪਣਾ ਬੈਸਟ ਦੇਵਾਂਗੇ।